ਪਰ ਸਾਡੇ ਪਿੰਡ 'ਚ ਮਾਈਨਿੰਗ ਦੀ ਇੰਨੀ ਕੁ ਪ੍ਰੋਬਲਮ ਹੋ ਚੁੱਕੀ ਹੈ ਨਾ, ਜਿਹਦਾ ਕੋਈ ਹਿਸਾਬ ਨਹੀਂ ਹੈ। ਮਾਈਨਿੰਗ ਸਾਡੇ ਇੱਥੇ ਪਿੰਡ ਦੇ ਵਿੱਚੋਂ ਟਰਾਲੀਆਂ ਲੰਘਦੀਆਂ, ਮਿੱਟੀ ਪਟਾ ਕੇ ਭੱਠੇ ਵਾਲੇ ਲੈ ਜਾਂਦੇ ਆ ਤੇ ਉਹੋ ਹੀ ਰਸਤਾ ਮੇਨ ਆ ਬੱਚਿਆਂ ਦੇ, ਇੱਧਰ ਨਾਲ ਹੀ ਪਾਰਕ ਲੱਗਦੀ ਆ, ਉੱਥੇ ਬੱਚੇ ਖੇਡਣ ਵੀ ਜਾਂਦੇ ਆ ਸ਼ਾਮੀ 4 ਵਜੇ। ਤੇ ਇਹ ਦੋ ਛੋਟੇ ਬੱਚੇ ਸਾਈਕਲ ਸੁਈਕਲ ਵੀ ਲੈ ਜਾਂਦੇ ਆ। ਇੱਕ ਤੇ ਕੱਲ੍ਹ ਗੁੜੀਆ, ਤਾਜ਼ੀ ਤਾਜ਼ੀ ਦੀ ਖਬਰ ਆ ਕਿ ਟਰਾਲੀ ਦੇ ਨਾਲ ਵੱਜਦੀ ਵੱਜਦੀ ਬੜੀ ਮੁਸ਼ਕਲ ਨਾਲ ਬਚੀ। ਠੀਕ ਹੈ, ਦੂਜਾ ਹੈ ਕਿ ਲਾਗੇ ਦੇਖੋ ਤੁਸੀਂ, ਉਸ ਰੋਡ ਤੇ ਇੰਨੀਆਂ ਵਧੀਆ ਵਧੀਆ ਕੋਠੀਆਂ ਬਣੀਆਂ ਔਰ ਘਰਾਂ ਦੇ ਵਿੱਚ ਇੰਨਾ ਕੁ ਡਸਟ ਜਾਂਦੀ ਹੈ ਜਿਹਦਾ ਕੋਈ ਹਿਸਾਬ ਨਹੀਂ। ਸਫਾਈਆਂ ਤੇ ਹੁਣ ਸਾਰਾ ਦਿਨ ਕੀਤੀਆਂ ਨਹੀਂ ਜਾ ਸਕਦੀਆਂ, ਉਲਟਾ ਸਫਾਈ ਤੇ ਚਲੋ ਕੋਈ ਕਰ ਵੀ ਲਏਗਾ, ਬਟ ਜਿਹੜੀ ਬਿਮਾਰੀ ਲੱਗਦੀ ਹੈ ਘੱਟੇ ਦੇ ਨਾਲ, ਉਹ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਠੀਕ ਹੈ। ਤੇ ਅੱਜ ਮੌਕੇ ਤੇ ਟਰਾਲੀ ਔਰ ਜੇਸੀਬੀਆਂ ਲੱਗੀ ਦੀਆਂ ਸੀ, ਪਰ ਮਾਈਨਿੰਗ ਆਫੀਸਰ ਨੂੰ ਫੋਨ ਕੀਤਾ ਗਿਆ ਕਿ ਤੁਸੀਂ ਆ ਕੇ ਮੌਕਾ ਦੇਖੋ, ਪਰ ਜਦੋਂ ਤੱਕ ਉਹ ਪਹੁੰਚੇ ਤੇ ਪਤਾ ਨਹੀਂ ਉਹਨਾਂ ਦਾ ਕੀ, ਉਹਨਾਂ ਦੀ ਸੈਟਿੰਗ ਹੋਈ ਜਾਂ ਕੁਛ ਹੋਇਆ, ਪਤਾ ਨਹੀਂ ਇਸ ਬਾਰੇ ਪੂਰਾ। ਪਰ ਇਹ ਹੈ ਕਿ ਉਹ ਉਹਨਾਂ ਆਫੀਸਰ ਦੇ ਆਉਣ ਤੋਂ ਪਹਿਲਾਂ ਹੀ ਨਾ ਸਾਰਾ ਕੁਛ ਇੱਧਰ ਉੱਧਰ ਹੋ ਗਿਆ। ਕੋਈ ਉਹਨਾਂ ਨੂੰ ਟਰਾਲੀ ਨਹੀਂ ਲੱਭੀ, ਇੱਕ ਸਿਰਫ ਜੇਸੀਬੀ ਖੜੀ ਲੱਭੀ ਹੈ ਮਿੱਟੀ ਦੇ, ਨਾ ਉਹ ਪੁੱਟਣ ਡੇ ਸੀ, ਨਾ ਕੁਛ, ਨਾ ਉੱਥੇ ਕੋਈ ਡਰਾਈਵਰ। ਇਸ ਕਰਕੇ ਉਹ ਨਾ ਉਹਨਾਂ ਨੇ ਪਤਾ ਨਹੀਂ, ਹੁਣ ਸਾਨੂੰ ਤੇ ਇਹ ਕਹਿ ਗਏ ਆ ਕਿ ਅਸੀਂ ਕੋਈ ਕਾਰਵਾਈ ਕਰਾਂਗੇ, ਪਰ ਹੁਣ ਤਾਂ ਬਾਅਦ 'ਚ ਹੀ ਪਤਾ ਲੱਗੇਗਾ ਕਾਰਵਾਈ ਕਰਦੇ ਆ ਜਾਂ ਨਹੀਂ ਕਰਦੇ। ਠੀਕ ਹੈ।
ਜੇ ਕਾਰਵਾਈ ਹੁੰਦੀ ਤੇ ਕੀ ਹੋਏਗਾ?
ਕਾਰਵਾਈ ਨਹੀਂ ਹੋਈ ਤੇ ਅਸੀਂ ਤੇ ਇਹੋ ਹੀ ਸਲਾਹ ਕੀਤੀ ਹੈ ਕਿ ਹੁਣ ਅੱਗੇ ਆਪਾਂ ਜਿੱਥੇ ਤੱਕ ਸਾਡੇ ਕੋਲ ਪਹੁੰਚ ਹੋਏਗੀ ਕਰਾਂਗੇ ਆਪਣੇ ਤਰੀਕੇ ਨਾਲ ਫਿਰ।
ਸਤਨਾਮ ਸਿੰਘ ਆ, ਪਿੰਡ ਮੇਰਾ ਜੰਗਲਾ ਆ। ਪ੍ਰੋਟੈਸਟ ਇਹ ਕੀਤਾ ਵੀ ਸਾਡੇ ਘਰਾਂ ਦੇ ਵਿੱਚ ਗੋਡੇ ਗੋਡੇ ਮਿੱਟੀ ਆਉਂਦੀ ਆ, ਕੋਈ ਪਾਣੀ ਤਰੌਂਕਦਾ, ਕੋਈ ਕੱਖ ਨਹੀਂ, ਨਜਾਇਜ਼ ਮਾਈਨਿੰਗ ਉੱਥੋਂ ਹੋ ਕੇ ਤੇ ਮਿੱਟੀ ਜਿਹੜੇ ਭੱਠੇ ਨੂੰ ਲੈ ਕੇ ਜਾਂਦੇ ਆ। ਨਹੀਂ, ਕਾਰਵਾਈ ਕੋਈ ਵੀ ਨਹੀਂ ਹੋਈ। ਜਿਹੜੇ ਅਫਸਰ ਪਹੁੰਚੇ ਉਹਨਾਂ ਨੂੰ ਕਿਹਾ ਖੁਦ ਭਾਈ ਆਓ ਸਾਡੇ ਘਰ ਆਣ ਕੇ ਚੈੱਕ ਕਰੋ ਕਿੱਦਾਂ ਕਿ ਗੋਡੇ ਗੋਡੇ ਮਿੱਟੀ ਪਈ ਆ, ਤੇ ਅਫਸਰ ਵੀ ਇੱਥੇ ਦਰ ਵੱਟ ਕੇ ਤੇ ਚੱਲ ਗਏ ਆ, ਕਹਿੰਦੇ ਕੋਈ ਨਹੀਂ ਕਰ ਦਾਂਗੇ, ਕਰ ਦਾਂਗੇ।
ਤੁਹਾਨੂੰ ਕੀ ਲੱਗਦਾ ਕੀ ਮਿਲੀ ਭੁਗਤ ਹੈਗੀ ਜਾਂ?
ਇਹ ਮਿਲੀ ਭੁਗਤ ਦੇ ਬਗੈਰ ਕੁਝ ਨਹੀਂ ਹੋ ਸਕਦਾ।
ਤੁਸੀਂ ਕੀ ਮੰਗ ਕਰਦੇ ਹੋ ਹੁਣ?
ਅਸੀਂ ਮੰਗ ਇਹੋ ਕਰਦੇ ਆ ਵੀ ਜਿਹੜੇ ਮਾਈਨਿੰਗ ਹੈ ਜਿਹੜੀ ਬੰਦ ਹੋਣੀ ਚਾਹੀਦੀ ਹੈ ਤੇ ਲੀਗਲ ਜਿਹੜੀ ਹੈਗੀ ਆ ਉਹ ਹੋਵੇ, ਪਰ ਪਾਣੀ ਦੇ ਜਿਹੜਾ ਹਰ ਟਾਈਮ ਇੱਥੇ ਦੋ ਟਾਈਮ ਜਾਂ ਤਿੰਨ ਟਾਈਮ ਤਰੌਂਕਣੇ ਹੋਣੇ ਚਾਹੀਦੇ, ਜਿਹੜਾ ਭਾਈ ਪ੍ਰਦੂਸ਼ਣ ਨਾ ਹੋਵੇ।
ਦਰਜੀਤ ਰਾਏ ਆ ਜੀ, ਮੈਂ ਪਿੰਡ ਜੰਗਲ ਤੋਂ ਸਰਪੰਚ। ਤੇ ਸਾਡੇ ਪਿੰਡ ਦੀ ਬਹੁਤ ਸਮੱਸਿਆ ਜੀ, ਇੱਥੋਂ ਨਜਾਇਜ਼ ਮਾਈਨਿੰਗ ਹੁੰਦੀ ਆ। ਮਾਈਨਿੰਗ ਕਰਕੇ ਭੱਠਿਆਂ ਵਾਲੇ ਤੇ ਭੱਠਿਆਂ ਦੇ ਮਿੱਟੀ ਖੜਦੇ ਆ ਤੇ ਲੋਕਾਂ ਦੇ ਵਿੱਚ ਬਿਮਾਰੀਆਂ ਫੈਲ ਰਹੀਆਂ ਨੇ। ਲਾਗੇ ਸਾਡਾ ਪਾਰਕ ਆ, ਕੱਲ੍ਹ ਵੀ ਪਾਰਕ ਦੇ ਵਿੱਚ ਹਾਦਸਾ ਹੋਣ ਲੱਗਾ ਸੀ, ਬੱਚੀ ਇੱਕ ਛੋਟੀ ਆਈ ਆ, ਉਹ ਟਰਾਲੀ ਥੱਲੇ ਆਉਣ ਲੱਗੀ ਸੀ, ਬਹੁਤ ਔਖੀ ਬਚੀ ਆ। ਇੱਕ ਨਾ ਸਾਡੀਆਂ ਵਾਟਰ ਸਪਲਾਈ ਦੀਆਂ ਪਾਈਪਾਂ ਜਿਹੜੀਆਂ ਤੋੜਤੀਆਂ, ਸਾਰੇ ਪਿੰਡ ਦੇ ਵਿੱਚ ਗੰਦਾ ਪਾਣੀ ਜਾ ਰਿਹਾ ਜੀ। ਤੇ ਇਸ ਮੁੱਦਾ ਇਹ ਮਾਈਨਿੰਗ ਦਾ ਹੀ ਆ। ਅੱਜ ਅਸੀਂ ਸ਼ਿਕਾਇਤ ਕੀਤੀ ਸੀ ਮਾਈਨਿੰਗ ਅਫਸਰਾਂ ਨੂੰ, ਅਫਸਰ ਮਾਈਨਿੰਗ ਆਏ ਸੀ ਤੇ ਉਹਨਾਂ ਨੇ ਪਹਿਲਾਂ ਹੀ ਫੋਨ ਕਰਤੇ ਤੇ ਸੀ ਇਹਨਾਂ ਨੂੰ, ਟਰਾਲੀਆਂ ਵਾਲਿਆਂ ਨੂੰ ਤੇ ਜੇਸੀਬੀ ਮਸ਼ੀਨਾਂ ਨੂੰ, ਤੇ ਉਹ ਪਹਿਲਾਂ ਹੀ ਮਤਲਬ ਮੌਕੇ ਤੋਂ ਉੱਧਰ ਉੱਧਰ ਹੋ ਗਏ ਆ। ਆ ਕੇ ਇਹਨਾਂ ਨੂੰ ਟਰਾਲੀਆਂ ਵੀ ਮੌਕੇ ਤੇ ਭਰੀ ਦੀਆਂ ਫੜਾਈਆਂ ਸਾਰਾ ਕੁਛ, ਪਰ ਇਹਨਾਂ ਨੇ ਗੋਂਗਲੂਆਂ ਤੋਂ ਮਿੱਟੀ ਝਾੜੀ ਆ। ਸਾਨੂੰ ਕਹਿੰਦੇ ਬਣਦੀ ਕਾਰਵਾਈ ਕਰਾਂਗੇ। ਕਿਹੜੀ ਬਣਦੀ ਕਾਰਵਾਈ ਕਰਨੀ ਆ, ਵੇਖ ਲੈਂਦੇ ਇਹਨਾਂ ਦੀ ਕੀ ਕਰਦੇ ਆ ਕੀ ਨਹੀਂ ਕਰਦੇ।
ਜੇ ਨਹੀਂ ਕਾਰਵਾਈ ਹੁੰਦੀ, ਅਗਲੀ ਕੀ?
ਨਹੀਂ ਕਾਰਵਾਈ ਕਰੇਗੀ ਨਹੀਂ ਤੇ ਆਪਾਂ ਧਰਨਾ ਦੇਵਾਂਗੇ ਤੇ ਮਾਈਨਿੰਗ ਨਹੀਂ ਕਰਨ ਦੇਵਾਂਗੇ ਇਹਨਾਂ ਨੂੰ ਤੋਂ ਨਜਾਇਜ਼।
ਫੋਨ ਤੇ ਇੱਕ ਇਲੀਗਲ ਮਾਈਨਿੰਗ ਦੀ ਆਪਣੇ ਟੈਲੀਫੋਨਿਕਲੀ ਸ਼ਿਕਾਇਤ ਮਿਲੀ ਸੀਗੀ ਤੇ ਉਹ ਫਿਰ ਮੈਂ ਮੌਕਾ ਦੇਖਣ ਆਇਆ ਤੇ ਮੌਕਾ ਚੈੱਕ ਕਰ ਲਿਆ। ਮੌਕੇ ਤੇ ਕੁਛ ਇਸ ਲਈ ਜਿਸ ਲਈ ਅਸੀਂ ਆਏ ਹਾਂ, ਉਸ ਲਈ ਤੇ ਕੋਈ ਬਰਾਮਦਗੀ ਨਹੀਂ ਹੋਈ, ਪਰ ਜਿਹੜੀ ਮਾਈਨਿੰਗ ਹੋਈ ਹੈ ਉਹ ਅਸੀਂ ਸਾਰੀ ਨੋਟ ਕਰ ਲਈ ਹੈ ਤੇ ਅਸੀਂ ਉਹਦੇ 'ਤੇ ਜੋ ਵੀ ਲੀਗਲ ਕਾਰਵਾਈ ਹੋਏਗੀ ਸਾਡੇ ਵਿਭਾਗ ਵੱਲੋਂ, ਉਹ ਜਲਦੀ ਤੋਂ ਜਲਦੀ ਕਰ ਦਿਆਂਗੇ।
ਸਰ, ਕਿਆ ਪਰਮਿਸ਼ਨਾਂ ਵਗੈਰਾ ਮਿਲੀਆਂ ਹੋਈਆਂ ਜਿਹੜੇ ਖੁਦਾਈ ਕਰ ਰਹੇ ਆ, ਮਾਈਨਿੰਗ ਕਰ ਰਹੇ ਆ?
ਦੇਖੋ ਜੀ, ਇਹ ਇੱਦਾਂ ਨਹੀਂ ਕਿਹਾ ਜਾ ਸਕਦਾ। ਮੈਨੂੰ ਲੱਗਦਾ ਕਿ ਇੱਥੇ ਕੋਈ ਪਰਮਿਸ਼ਨ ਹੋਣੀ ਨਹੀਂ, ਪਰ ਫਿਰ ਵੀ ਇਹ ਚੀਜ਼ਾਂ ਹੁੰਦੀਆਂ, ਜੇ ਦਫ਼ਤਰ 'ਚ ਬੈਠਾ ਹੋਏ ਫਿਰ ਬੰਦਾ ਚੈੱਕ ਕਰ ਸਕਦਾ। ਇੱਦਾਂ ਨਹੀਂ ਬੰਦਾ ਔਨ ਰਿਕਾਰਡ ਹੀ ਦੱਸੀਆਂ ਜਾ ਸਕਦੀਆਂ।
ਸਰ, ਦੇਖਿਆ ਗਿਆ ਵੱਡੇ ਪੱਧਰ ਦੇ ਉੱਤੇ ਆ ਜਿਹੜੀ ਭੋਏ ਹਲਕੇ ਦੇ ਵਿੱਚ ਮਿੱਟੀ ਦੀ ਮਾਈਨਿੰਗ ਹੋ ਰਹੀ ਆ, ਹੋਰ ਵੀ ਕਾਫੀ ਜਗ੍ਹਾ ਹੈਗੀਆਂ ਜਿੱਦਾਂ ਨਰੋਟ ਪੈਰਾ ਵਗੈਰਾ ਇੱਧਰ ਦੀ ਸਾਈਡ ਤੋਂ ਪਰਮਿਸ਼ਨ ਵਗੈਰਾ ਕੋਈ ਦੱਸਦੇ ਹੈਗੇ ਆ, ਜਿਹੜੀ ਕਿ ਅੱਜ ਤੋਂ ਕਈ ਮਹੀਨੇ ਜਿਹੜੇ ਪਹਿਲਾਂ ਸਰਕਾਰ ਨੇ ਰੱਦ ਕਰ ਦਿੱਤੀਆਂ, ਉਹੀ ਪਰਮਿਸ਼ਨਾਂ ਦਿਖਾ ਕੇ ਅਵੈਧ ਮਾਈਨਿੰਗ ਜੋਰਾਂ ਤੇ ਕੀਤਾ ਜਾ ਰਿਹਾ। ਕੀ ਕਹਿਣਾ?
ਚਲੋ, ਪਤਾ ਕੀ ਹੈ, ਇਸ ਏਰੀਏ ਦੇ ਵਿੱਚ, ਖਾਸ ਕਰਕੇ ਇਸ ਬੈਲਟ ਦੇ ਵਿੱਚ ਕਾਫੀ ਸਾਰੇ ਭੱਠੇ ਨੇ ਤੇ ਭੱਠਿਆਂ ਨੇ ਆਪਣਾ ਉਹਨਾਂ ਦਾ ਸਿਸਟਮ ਹੋਰ ਹੈ। ਇੱਕ ਸਾਡੇ ਇੱਥੇ ਨੈਸ਼ਨਲ ਹਾਈਵੇ ਅਥਾਰਟੀ ਵਾਲਿਆਂ ਦੇ ਕੁਛ ਕੰਮ ਚਲੇ ਕਰਦੇ ਆ। ਬਾਕੀ ਜਿਹੜੀ ਪਰਮਿਸ਼ਨ ਵਾਲੀ ਗੱਲ ਹੈ, ਉਹਦੇ ਔਨ ਰਿਕਾਰਡ ਅਸੀਂ ਦਫ਼ਤਰ ਹੀ ਬਹਿ ਕੇ ਦੇਖ ਸਕਦੇ ਹਾਂ। ਹੁਣ ਲਾਂਗੀਟਿਊਡ ਲੈਟੀਟਿਊਡ ਜਗ੍ਹਾ ਤੇ ਲੈ ਲਿਆ, ਉਹ ਦੇਖ ਲਾਂਗੇ ਕਿ ਪਰਮਿਸ਼ਨ ਹੈ ਕਿ ਨਹੀਂ ਹੈ। ਧੰਨਵਾਦ, thank you.